ਦਿੱਲੀ 'ਚ ਵੋਟਾਂ ਪੈ ਰਹੀਆਂ ਨੇ ਤੇ ਉੱਥੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਾ ਕੇ ਦਿੱਲੀ ਦੇ ਲੋਕਾਂ ਨਾਲ ਵੱਡੇ ਵੱਡੇ ਦਾਅਵੇ ਕਰ ਰਹੇ ਨੇ, ਵੱਡੇ ਵੱਡੇ ਵਾਅਦੇ ਕਰ ਰਹੇ ਨੇ ਤੇ ਜਿਵੇਂ ਜਿਵੇਂ ਉੱਥੇ ਉਹ ਵਾਅਦੇ ਕਰ ਰਹੇ ਨੇ, ਪੰਜਾਬ ਦੇ ਵਿੱਚ ਵੱਡੇ ਵੱਡੇ ਸਵਾਲ ਉੱਠ ਰਹੇ ਨੇ। ਉਧਰ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਤੇ ਰੇਡ ਪਈ ਹੈ ਤੇ ਰੇਡ ਪੈਣ ਤੋਂ ਬਾਅਦ ਕੁਝ ਵੱਡੇ ਸਵਾਲ ਉੱਠੇ ਨੇ। ਦੋਵਾਂ ਤੇ ਗੱਲ ਕਰਦੇ ਆ। ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਵਾਅਦੇ ਕਰ ਰਹੇ ਨੇ। ਜਦੋਂ ਉਹ ਦਿੱਲੀ 'ਚ ਬੋਲਦੇ ਨੇ ਤਾਂ ਇੱਥੇ ਇੱਕ ਸਵਾਲ ਉੱਠਦਾ, ਸੋਸ਼ਲ ਮੀਡੀਆ ਤੇ ਲੋਕ ਲਿਖ ਰਹੇ ਨੇ, ਮੁੱਖ ਮੰਤਰੀ ਭਗਵੰਤ ਮਾਨ ਦਿੱਲੀ 'ਚ ਜਾ ਕੇ ਕਹਿ ਰਹੇ ਨੇ ਕਿ ਜੇਕਰ ਦਿੱਲੀ 'ਚ ਤੁਸੀਂ ਸਾਡੀ ਚੌਥੀ ਵਾਰ ਸਰਕਾਰ ਬਣਾ ਦਿਓ ਤਾਂ ਹਰ ਮਹੀਨੇ ਹਰ ਇੱਕ ਔਰਤ ਨੂੰ ਇੱਕੀ ਸੌ ਰੁਪਈਆ ਮਹੀਨਾ ਦਿੱਤਾ ਜਾਇਆ ਕਰੂਗਾ। ਤੇ ਇੱਥੇ ਪੰਜਾਬ 'ਚ ਸਵਾਲ ਉੱਠਦਾ, ਇੱਥੇ ਪੰਜਾਬ 'ਚੋਂ ਆਵਾਜ਼ ਉੱਠਦੀ ਆ ਕਿ ਪੰਜਾਬ 'ਚ ਤੁਸੀਂ ਤਿੰਨ ਸਾਲ ਪਹਿਲਾਂ ਕਿਹਾ ਸੀ ਕਿ ਹਰ ਇੱਕ ਔਰਤ ਨੂੰ ਇੱਕ ਹਜ਼ਾਰ ਰੁਪਈਆ ਮਹੀਨਾ ਦਿਆ ਕਰਾਂਗੇ, ਉਹ ਕਿੱਧਰ ਗਿਆ? ਉਹ ਕਿਉਂ ਨਹੀਂ ਦਿੱਤਾ? ਉਹ ਕਦੋਂ ਦੇਣਾ? ਤਿੰਨ ਸਾਲ ਬੀਤ ਗਏ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਿੱਲੀ ਦੇ ਵਿੱਚ ਜਾ ਕੇ ਕਹਿੰਦੇ ਨੇ ਕਿ ਜੇਕਰ ਦਿੱਲੀ 'ਚ ਸਰਕਾਰ ਬਣਾ ਦਿਓ ਤਾਂ ਸਾਡਾ ਵਾਅਦਾ ਹਰ ਇੱਕ ਪੁਜਾਰੀ ਨੂੰ, ਹਰ ਇੱਕ ਗ੍ਰੰਥੀ ਸਿੰਘ ਨੂੰ ਦਿੱਲੀ ਦੇ ਵਿੱਚ ਅਠਾਰਾਂ ਹਜ਼ਾਰ ਰੁਪਏ ਮਹੀਨਾ ਦਿੱਤਾ ਜਾਊਗਾ। ਇੱਥੋਂ ਪੰਜਾਬ ਦੇ ਗ੍ਰੰਥੀ ਸਿੰਘ ਬੋਲਦੇ ਨੇ, ਮਾਨ ਸਾਹਿਬ ਅਸੀਂ ਵੀ ਹੈਗੇ ਆ ਪੰਜਾਬ 'ਚ, ਤੁਹਾਡੀ ਸਰਕਾਰ ਬਣੀ ਹੋਈ ਹੈ ਇੱਥੇ, ਮੁੱਖ ਮੰਤਰੀ ਹੋ ਤੁਸੀਂ, ਸਾਨੂੰ ਵੀ ਲੋੜ ਆ, ਸਾਨੂੰ ਦੇ ਦਿਓ, ਸਾਨੂੰ ਕਿਉਂ ਨਹੀਂ ਦਿੰਦੇ? ਮੁੱਖ ਮੰਤਰੀ ਸਾਹਿਬ ਇੱਥੇ ਚੁੱਪ ਨੇ। ਮੁੱਖ ਮੰਤਰੀ ਸਾਹਿਬ ਦਿੱਲੀ 'ਚ ਕਹਿੰਦੇ ਨੇ ਕਿ ਅਸੀਂ ਬੇਰੁਜ਼ਗਾਰਾਂ ਨੂੰ ਬੇਰੁਜ਼ਗਾਰੀ ਭੱਤਾ ਦਿਆਂਗੇ, ਚੌਥੀ ਵਾਰ ਸਰਕਾਰ ਬਣਾ ਦਿਓ। ਇੱਥੋਂ ਦੇ ਬੇਰੁਜ਼ਗਾਰ ਕਹਿੰਦੇ ਨੇ, ਸੀਐਮ ਸਾਹਿਬ ਅਸੀਂ ਵੀ ਹੈਗੇ ਆ ਪੰਜਾਬ 'ਚ, ਸਾਨੂੰ ਬੇਰੁਜ਼ਗਾਰੀ ਭੱਤੇ ਦੀ ਥਾਂ ਤੇ ਡਾਂਗਾਂ ਕਿਉਂ ਮਿਲਦੀਆਂ ਨੇ? ਜਦ ਅਸੀਂ ਧਰਨਾ ਲਾਉਨੇ ਆ, ਮੁਜ਼ਾਹਰਾ ਕਰਦੇ ਆ, ਰੈਲੀ ਕਰਦੇ ਆ ਰੁਜ਼ਗਾਰ ਲਈ, ਰੋਟੀ ਲਈ, ਨੌਕਰੀ ਲਈ, ਪੱਲੇ ਡਾਂਗਾਂ ਕਿਉਂ ਪੈਂਦੀਆਂ ਨੇ? ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਦਿੱਲੀ ਦੇ ਵਿੱਚ, ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਕਿ ਅਸੀਂ ਇੱਥੇ ਬਿਲਕੁਲ ਨਸ਼ਾ ਖਤਮ ਕਰ ਦਿਆਂਗੇ, ਇੱਥੇ ਕਾਨੂੰਨ ਵਿਵਸਥਾ ਆਏਗੀ, ਅਪਰਾਧ ਖਤਮ ਕਰ ਦਿਆਂਗੇ। ਪੰਜਾਬ ਦੇ ਲੋਕ ਇੱਥੋਂ ਬੋਲਦੇ ਨੇ, ਸੋਸ਼ਲ ਮੀਡੀਆ ਚੈੱਕ ਕਰੋ, ਲੋਕ ਕਹਿੰਦੇ ਨੇ ਮਾਨ ਸਾਹਿਬ ਤਿੰਨ ਸਾਲ ਪਹਿਲਾਂ ਪੰਜਾਬ ਸਰਕਾਰ ਬਣਾਉਣ ਲਈ ਆਹੀ ਗੱਲਾਂ ਪੰਜਾਬ 'ਚ ਬੋਲੀਆਂ ਸੀ, ਪਰ ਨਸ਼ਾ ਅੱਜ ਤੱਕ ਖਤਮ ਨਹੀਂ ਹੋਇਆ। ਸ਼ਲਗਮ ਗੋਂਗਲੂ ਲੈਣੇ ਹੋਣ ਤੇ ਦੂਰ ਜਾਣਾ ਪੈਂਦਾ, ਚਿੱਟਾ ਲੈਣਾ ਹੋਏ ਤੇ ਹਰ ਗਲੀ 'ਚ ਮਿਲ ਜਾਂਦਾ ਹੋਮ ਡਿਲੀਵਰੀ। ਇੱਥੇ ਕਿਉਂ ਨਹੀਂ ਬੰਦ ਹੁੰਦਾ ਪਿਆ? ਇਹ ਪੰਜਾਬ ਦੇ ਲੋਕ ਪੁੱਛਦੇ ਨੇ। ਮੁੱਖ ਮੰਤਰੀ ਸਾਹਿਬ ਦਿੱਲੀ 'ਚ ਜਾ ਕੇ ਕਹਿੰਦੇ ਨੇ ਕਿ ਅਸੀਂ ਬਜ਼ੁਰਗਾਂ ਲਈ ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਇੱਥੋਂ ਦੇ ਬਜ਼ੁਰਗ ਪੁੱਛਦੇ ਨੇ ਸਾਡੇ ਲਈ ਕੀ ਕੀਤਾ? ਸਾਨੂੰ ਕਹਿੰਦੇ ਸੀ ਮੈਂ ਤੁਹਾਡਾ ਪੋਤਾ, ਸਾਰੇ ਪੰਜਾਬ ਦਾ ਮੈਂ ਘਰ ਘਰ ਦਾ ਬੱਚਾ ਏ।
ਦਿੱਲੀ 'ਚ ਜਾ ਕੇ ਮੁੱਖ ਮੰਤਰੀ ਸਾਹਿਬ ਮਜ਼ਦੂਰਾਂ ਨੂੰ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੇ ਨੇ। ਇਹ ਪੰਜਾਬ ਦੇ ਮਜ਼ਦੂਰ ਪੁੱਛਦੇ ਨੇ, ਮੁੱਖ ਮੰਤਰੀ ਸਾਹਿਬ ਤੁਸੀਂ ਸਾਡੇ ਗੀਤ ਗਾਏ, ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਉਦੋਂ ਬਾਅਦ ਕੰਮੀਆਂ ਦੇ ਵਿਹੜੇ ਉਵੇਂ ਹੀ ਨੇ, ਨਾ ਇੱਥੇ ਕੋਈ ਸੂਰਜ ਮਗਿਆ, ਨਾ ਕੋਈ ਜਿੰਦਰੀ ਜ਼ਿੰਦਗੀ ਸੁਧਰੀ ਹੈ। ਇਨਕਲਾਬ, ਕ੍ਰਾਂਤੀ ਤੇ ਬਦਲਾਵ ਕਿੱਧਰ ਗਿਆ? ਦਿੱਲੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਬਸ ਇੱਕ ਮੌਕਾ ਦੇ ਦਿਓ ਚੌਥੀ ਵਾਰ, ਫਿਰ ਦੇਖੋ ਆਉਂਦੀ ਬਹਾਰ। ਪੰਜਾਬ ਦੇ ਲੋਕ ਕਹਿੰਦੇ ਨੇ ਭਗਵੰਤ ਮਾਨ ਜੀ, ਪੰਜਾਬ 'ਚ ਤੁਸੀਂ ਕਿਹਾ ਸੀ ਰੰਗਲਾ ਪੰਜਾਬ ਬਣਾਵਾਂਗੇ, ਤੁਸੀਂ ਕਿਹਾ ਸੀ, ਸੁਖਬੀਰ ਬਾਦਲ ਕਹਿੰਦਾ ਹੁੰਦਾ ਸੀ ਪੰਜਾਬ ਨੂੰ ਕੈਲੀਫੋਰਨੀਆ ਬਣਾ ਦਿਆਂਗੇ, ਕੈਪਟਨ ਹੋਰੀ ਕਹਿੰਦੇ ਹੁੰਦੇ ਸੀ ਪੰਜਾਬ ਨੂੰ ਆਹ ਬਣਾ ਦਿਆਂਗੇ, ਉਹ ਬਣਾ ਦਿਆਂਗੇ, ਤੁਸੀਂ ਕਹਿੰਦੇ ਸੀ ਨਾ ਭਾਈ ਮੈਂ ਤਾਂ ਰੰਗਲਾ ਪੰਜਾਬ ਬਣਾਉਂ ਦੁਬਾਰਾ। ਪਰ ਉਹ ਰੰਗਲਾ ਪੰਜਾਬ ਕਦੋਂ ਲੋਕਾਂ ਨੇ ਵੇਖਣਾ? ਮੁੱਖ ਮੰਤਰੀ ਭਗਵੰਤ ਮਾਨ ਜੀ, ਤੁਸੀਂ ਦਿੱਲੀ 'ਚ ਵਾਅਦਾ ਕਰ ਰਹੇ ਹੋ ਨੌਜਵਾਨਾਂ ਨੂੰ ਉੱਪਰ ਚੁੱਕਣ ਦਾ। ਪੰਜਾਬ ਦੇ ਮੁੰਡੇ ਕੁੜੀਆਂ ਪੁੱਛਦੇ ਨੇ, ਤੁਸੀਂ ਕਹਿੰਦੇ ਸੀ ਜੇ ਸਾਡੀ ਸਰਕਾਰ ਬਣ ਗਈ ਨਾ ਕਿਸੇ ਨੂੰ ਵਿਦੇਸ਼ਾਂ ਵੱਲ ਜਾਣਾ ਨਹੀਂ ਪਊਗਾ, ਕਿਸੇ ਨੂੰ ਬਾਹਰਲੇ ਦੇਸ਼ਾਂ 'ਚ ਧੱਕੇ ਨਹੀਂ ਖਾਣੇ ਪੈਣਗੇ, ਇੱਥੇ ਸਾਰਿਆਂ ਨੂੰ ਨੌਕਰੀਆਂ ਦਿਆਂਗੇ, ਰੁਜ਼ਗਾਰ ਦਿਆਂਗੇ। ਪਰ ਕਿੰਨਿਆਂ ਨੂੰ ਦਿੱਤਾ? ਮੁੱਖ ਮੰਤਰੀ ਭਗਵੰਤ ਮਾਨ ਜੀ, ਤੁਸੀਂ ਕਹਿੰਦੇ ਸੀ ਸਾਡੀ ਪੰਜਾਬ 'ਚ ਸਰਕਾਰ ਆ ਜਾਵੇ, ਜਿਹੜੇ ਮੁੰਡੇ ਕੁੜੀਆਂ ਬਾਹਰਲੇ ਦੇਸ਼ਾਂ 'ਚ ਗਏ ਨੇ ਉਹ ਸਾਰੇ ਵਾਪਸ ਆਉਣਗੇ। ਤੁਸੀਂ ਕਹਿੰਦੇ ਸੀ ਉਹ ਤੇ ਆਉਣਗੇ ਹੀ, ਗੋਰੇ ਗੋਰੀਆਂ ਵੀ ਆਉਣਗੇ, ਉਹ ਵੀ ਇੱਥੇ ਆ ਕੇ ਕੰਮ ਕਰਨਗੇ। ਪੰਜਾਬ ਦੇ ਮੁੰਡੇ ਕੁੜੀਆਂ ਪੁੱਛਦੇ ਨੇ ਮਾਨ ਸਾਹਿਬ, ਨਾ ਗੋਰੇ ਗੋਰੀਆਂ ਆਏ ਤੇ ਨਾ ਉਹ ਵਾਪਸ ਆਏ, ਹਰ ਸਾਲ ਜਹਾਜ਼ ਭਰ ਭਰ ਕੇ ਹਰ ਮਹੀਨੇ ਇੱਥੋਂ ਹੀ ਕਿਉਂ ਜਾ ਰਹੇ ਆ ਲੱਖਾਂ ਦੀ ਤਾਦਾਦ ਦੇ ਵਿੱਚ? ਕੀ ਫਰਕ ਪਿਆ? ਭਗਵੰਤ ਮਾਨ ਜੀ, ਤੁਸੀਂ ਦਿੱਲੀ 'ਚ ਕਹਿੰਦੇ ਹੋ ਕਿ ਅਸੀਂ ਬਹੁਤ ਕਮਾਲ ਦਾ ਰਾਜ ਪ੍ਰਬੰਧ ਦਿਆਂਗੇ, ਅਸੀਂ ਲੋਕਾਂ ਦੇ ਅਸਲੀ ਨੁਮਾਇੰਦੇ ਹਾਂ। ਪੰਜਾਬ ਦੇ ਲੋਕ ਕਹਿੰਦੇ ਨੇ ਕਿ ਸਾਨੂੰ ਤੁਸੀਂ ਕਿਹਾ ਸੀ ਜੇ ਸਾਡਾ ਰਾਜ ਆ ਗਿਆ ਨਾ, ਧਰਨਾ ਲਾਉਣ ਦੀ ਲੋੜ ਨਹੀਂ ਪੈਣੀ, ਮੁਜ਼ਾਹਰਾ ਕਰਨ ਦੀ ਲੋੜ ਨਹੀਂ ਪੈਣੀ, ਤੁਸੀਂ ਦੇਖਿਓ ਕਮਾਲ ਕਰ ਦਿਆਂਗੇ, ਤੁਹਾਡੀ ਗੱਲ ਧਰਨਾ ਮੁਜ਼ਾਹਰਾ ਲਾਉਣ ਤੋਂ ਪਹਿਲਾਂ ਸੁਣੀ ਜਾਇਆ ਕਰੂਗੀ ਤੇ ਮਸਲਾ ਹੱਲ ਹੋਊਗਾ। ਪਰ ਲੋਕ ਕਹਿੰਦੇ ਤੁਹਾਡਾ ਰਾਜ ਆਉਣ ਤੋਂ ਬਾਅਦ ਹਜ਼ਾਰਾਂ ਧਰਨੇ ਵੀ ਲੱਗੇ, ਸੈਂਕੜੇ ਜਗ੍ਹਾ ਲਾਠੀ ਚਾਰਜ ਵੀ ਹੋਏ। ਭਗਵੰਤ ਮਾਨ ਜੀ, ਦਿੱਲੀ 'ਚ ਤੁਸੀਂ ਕਹਿ ਰਹੇ ਹੋ ਅਸੀਂ ਆਮ ਬੰਦੇ ਆਂ ਤੇ ਆਮ ਬੰਦਿਆਂ ਵਾਂਗ ਹੀ ਇੱਥੇ ਰਹਿਣਾ, ਤੁਹਾਡੇ 'ਚ ਦੂਜੀਆਂ ਪਾਰਟੀਆਂ ਵੀਆਈਪੀ ਨੇ, ਉਹ ਵੀਆਈਪੀ ਲੋਕਾਂ ਦਾ ਖਹਿੜਾ ਛੱਡੋ। ਪੰਜਾਬ ਦੇ ਵਿੱਚੋਂ ਸਵਾਲ ਉੱਠਦਾ, ਪੰਜਾਬ 'ਚ ਤੁਸੀਂ ਕਿਹਾ ਸੀ ਜੇ ਸਾਡੀ ਸਰਕਾਰ ਆ ਗਈ ਵੀਆਈਪੀ ਕਲਚਰ ਬੰਦ ਕਰ ਦਿਆਂਗੇ, ਆ ਜਿਹੜੀਆਂ ਮੰਤਰੀਆਂ ਦੇ ਨਾਲ ਗੱਡੀਆਂ ਘੁੰਮਦੀਆਂ ਨੇ ਇਹ ਨਹੀਂ ਘੁੰਮਿਆ ਕਰਨਗੀਆਂ, ਇੰਨੇ ਇੰਨੇ ਗਨਮੈਨ ਨਹੀਂ ਰੱਖੇ ਜਾਣਗੇ, ਅਸੀਂ ਤੁਹਾਡੇ ਤੁਸੀਂ ਸਾਡੇ, ਜਦ ਅਸੀਂ ਤੁਹਾਡੇ ਨਾਲ ਕੋਈ ਧੋਖਾ ਹੀ ਨਹੀਂ ਕਰਨਾ ਫਿਰ ਸਾਨੂੰ ਡਰ ਕਾਹਦਾ?
ਪਰ ਜਦੋਂ ਤੁਸੀਂ ਬਣ ਗਏ, ਅੱਜ ਤਾਂ ਜਿਹੜਾ ਤੁਹਾਡੀ ਪਾਰਟੀ ਦੇ ਵਿੱਚ ਨਾ ਮੰਤਰੀ ਹੈ ਨਾ ਐਮਐਲਏ ਆ, ਊਂ ਹੀ ਕੋਈ ਬਲਾਕ ਦਾ ਜਾਂ ਜ਼ਿਲ੍ਹੇ ਦਾ ਆਗੂ ਹੈ, ਉਹ ਵੀ ਦੋ ਦੋ ਤਿੰਨ ਤਿੰਨ ਗਨਮੈਨ ਲਈ ਫਿਰਦਾ। ਮੁੱਖ ਮੰਤਰੀ ਜੀ, ਤੁਹਾਡੇ ਨਾਲ ਤਾਂ ਟੂ ਟੂ ਕਰਦੀਆਂ ਗੱਡੀਆਂ ਦਾ ਸੁੱਖ ਨਾਲ ਵੱਡਾ ਕਾਫਲਾ ਤੁਹਾਡੇ ਪਰਿਵਾਰ ਦੇ ਬਾਕੀ ਜੀਆਂ ਨਾਲ ਵੀ, ਹਰ ਇੱਕ ਮੰਤਰੀ ਨਾਲ। ਕੀ ਖਤਮ ਕੀਤਾ ਪੰਜਾਬ 'ਚ? ਭਾਵੇਂ ਦੂਜੀਆਂ ਪਾਰਟੀਆਂ ਵੀ ਰੱਜ ਕੇ ਗੁੰਮਰਾਹ ਕਰ ਰਹੀਆਂ ਦਿੱਲੀ 'ਚ ਲੋਕਾਂ ਨੂੰ, ਬੀਜੇਪੀ ਵੀ ਕਰ ਰਹੀ ਆ, ਕਾਂਗਰਸ ਵੀ ਕਰ ਰਹੀ ਆ, ਬਾਕੀ ਵੀ ਕਰ ਰਹੇ ਨੇ, ਪਰ ਮੈਂ ਗੱਲ ਉਹਨਾਂ ਸਵਾਲਾਂ ਦੀ ਕਰ ਰਿਹਾ ਜਿਹੜੇ ਸਵਾਲ ਭਗਵੰਤ ਮਾਨ ਸਾਹਿਬ ਆਪਣੇ ਤੇ ਆਪੇ ਉਠਵਾ ਰਹੇ ਨੇ ਦਿੱਲੀ 'ਚ ਪ੍ਰਚਾਰ ਕਰਕੇ। ਹੁਣ ਕੋਈ ਸਵਾਲ ਜਦੋਂ ਭਗਵੰਤ ਮਾਨ ਸਾਹਿਬ ਦੇ ਘਰ ਤੇ ਕੱਲ ਰੇਡ ਵੱਜੀ ਹੈ, ਛਾਪਾ ਵੱਜਿਆ, ਉਸ ਤੋਂ ਬਾਅਦ ਉੱਠੇ ਨੇ। ਭਗਵੰਤ ਮਾਨ ਸਾਹਿਬ ਨੇ ਕਿਹਾ, ਕਹਿੰਦੇ ਵੀ ਇਹ ਜਿਹੜਾ ਮੇਰੇ ਘਰ ਤੇ ਛਾਪਾ ਮਾਰਿਆ ਨਾ ਦਿੱਲੀ ਦੇ ਵਿੱਚ, ਇਹ ਪੰਜਾਬੀਆਂ ਦਾ ਅਪਮਾਨ ਹੈ। ਕਹਿੰਦੇ ਇਦਾਂ ਛਾਪਾ ਮਾਰਨਾ, ਮੈਂ ਇੱਕ ਪੰਜਾਬੀ ਆ ਤੇ ਇਹ ਪੰਜਾਬੀ ਦਾ ਅਪਮਾਨ ਹੈ। ਦੂਜੀ ਗੱਲ ਉਹਨਾਂ ਨੇ ਆਖੀ, ਮੇਰੀਆਂ ਘਰ ਦੀਆਂ ਔਰਤਾਂ ਦੇ ਜਿਹੜੇ ਕੱਪੜਿਆਂ ਵਾਲੇ ਸੰਦੂਕ ਨੇ ਉਹ ਵੀ ਫਰੋਲੇ ਗਏ। ਕਹਿੰਦੇ ਐਡਾ ਧੱਕਾ, ਕਹਿੰਦੇ ਇੰਨੀ ਬੇਇੱਜ਼ਤੀ ਕੀਤੀ ਸਾਡੀ। ਪਰ ਪੰਜਾਬ 'ਚੋਂ ਸਵਾਲ ਉੱਠਦੇ ਨੇ ਕਿ ਭਗਵੰਤ ਮਾਨ ਜੀ, ਜੇਕਰ ਤੁਹਾਡੇ ਤੇ ਇਕੱਲਾ ਛਾਪਾ ਵੱਜਣਾ ਹੀ ਪੰਜਾਬ ਦਾ ਅਪਮਾਨ ਹੈ, ਤਾਂ ਜਿਸ ਦਿਨ ਤੁਹਾਡੀ ਪੁਲਿਸ ਨੇ ਪੰਜਾਬ 'ਚ ਮਾਲਵਿੰਦਰ ਮਾਲੀ ਤੇ ਪਰਚਾ ਦਰਜ ਕੀਤਾ ਸੀ, ਤੁਹਾਨੂੰ ਘਰੋਂ ਚੱਕਿਆ ਸੀ ਬੈਠੇ ਨੂੰ ਸ਼ਾਮ ਨੂੰ, ਗੱਲ ਕੋਈ ਹੈ ਨਹੀਂ ਸੀ, ਜੇਲ੍ਹ 'ਚ ਵੀ ਰੱਖਿਆ ਇੰਨਾ ਟਾਈਮ, ਕੀ ਉਦੋਂ ਪੰਜਾਬ ਦਾ ਅਪਮਾਨ ਨਹੀਂ ਸੀ ਹੁੰਦਾ? ਜਿਸ ਦਿਨ ਤੁਸੀਂ ਜੌਂਦ ਪਿੰਡ ਦੇ ਕਿਸਾਨਾਂ ਦੀ ਜ਼ਮੀਨ ਬਚਾਉਣ ਲਈ ਡਟੇ, ਉਗਰਾਹਾਂ ਜਥੇਬੰਦੀ ਦੇ ਚਾਲੀ ਬੰਦਿਆਂ ਤੇ ਜੋਗਿੰਦਰ ਉਗਰਾਹਾਂ ਸਮੇਤ ਪਰਚਾ ਦਰਜ ਕੀਤਾ, ਕਿ ਉਦੋਂ ਪੰਜਾਬ ਦਾ ਅਪਮਾਨ ਨਹੀਂ ਸੀ ਹੁੰਦਾ? ਜਿਸ ਦਿਨ ਤੁਸੀਂ ਕੁਲਗੜੀ ਥਾਣੇ ਦੇ ਵਿੱਚ ਉਹਨਾਂ ਕਿਸਾਨਾਂ ਤੇ ਪਰਚਾ ਦਰਜ ਕੀਤਾ ਜਦੋਂ ਪ੍ਰਧਾਨ ਮੰਤਰੀ ਮੋਦੀ ਪੰਜਾਬ ਆਇਆ ਸੀ, ਜਿਹੜੇ ਕਈ ਕਿਲੋਮੀਟਰ ਦੂਰ ਖੜ ਕੇ ਸਿਰਫ ਪ੍ਰਦਰਸ਼ਨ ਕਰ ਰਹੇ ਸੀ, ਤੇ ਪਰਚਾ ਦਰਜ ਕੀਤਾ ਇਰਾਦਾ ਕਤਲ ਤਿੰਨ ਸੌ ਸੱਤ ਦਾ, ਕੀ ਉਦੋਂ ਪੰਜਾਬ ਦਾ ਅਪਮਾਨ ਨਹੀਂ ਸੀ ਹੁੰਦਾ? ਅਪਮਾਨ ਸਿਰਫ ਉਦੋਂ ਹੀ ਹੁੰਦਾ ਜਦੋਂ ਕਿਸੇ ਮੰਤਰੀ ਦੇ ਛਾਪਾ ਵੱਜਦਾ, ਰਾਜਨੇਤਾ ਦੇ ਛਾਪਾ ਵੱਜਦਾ। ਕੀ ਅਪਮਾਨ ਸਿਰਫ ਉਦੋਂ ਹੀ ਹੁੰਦਾ? ਅਪਮਾਨ ਆਮ ਲੋਕਾਂ ਦਾ ਨਹੀਂ ਹੁੰਦਾ? ਕੀ ਆਮ ਲੋਕਾਂ ਦਾ ਕੋਈ ਮਾਣ ਨਹੀਂ ਹੈ? ਅਪਮਾਨ ਦਾ ਮਤਲਬ ਹੈ ਮਾਣ। ਮਾਣ ਤੇ ਆਮ ਲੋਕਾਂ ਦਾ ਵੀ ਓਨਾ ਹੀ ਹੈ, ਤੁਹਾਡੇ ਜਿੰਨਾ। ਪਤਾ ਨਹੀਂ ਕਿਉਂ ਲੱਗਦਾ ਨਹੀਂ ਹੈ। ਇਸ ਦੇਸ਼ ਦੇ ਵਿੱਚ ਨਾ ਚਾਰ ਕੈਟਾਗਰੀ ਦੇ ਲੋਕ ਨੇ।
ਜਿਵੇਂ ਚਾਰ ਵਰਨ ਬਣੇ ਸੀ ਨਾ ਪਹਿਲਾਂ ਕਦੇ, ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ, ਐਦਾਂ ਅੱਜ ਪੈਸੇ ਧੇਲੇ ਤੇ ਅਮੀਰੀ ਪੱਖੋਂ ਚਾਰ ਕਿਸਮ ਦੇ ਲੋਕ ਨੇ। ਇੱਕ ਉਹ ਨੇ ਅੰਬਾਨੀ, ਅਡਾਨੀ, ਟਾਟੇ, ਬਿਰਲੇ, ਜਿਨ੍ਹਾਂ ਨੂੰ ਅਸਲੀ ਬੰਦੇ ਸਮਝਿਆ ਜਾਂਦਾ, ਸੱਚੀ ਮੁੱਚੀ ਦੇ ਇਨਸਾਨ, ਜਿਨ੍ਹਾਂ ਦੇ ਜਿਨ੍ਹਾਂ ਦੇ ਫਿੰਸੀ ਵੀ ਨਿਕਲ ਆਵੇ ਨਾ, ਸਾਰੇ ਦੇਸ਼ ਦਾ ਮੀਡੀਆ ਤਿੰਨ ਦਿਨ ਕੈਂ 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 ਕਰਦਾ, ਫਿੰਸੀ ਨਿਕਲ ਆਈ, ਪਿੰਪਲ ਨਿਕਲਾ ਹੈ। ਇੱਥੇ ਏਡੇ ਏਡੇ ਫੋੜੇ ਮਜ਼ਦੂਰਾਂ ਨੂੰ ਨਿਕਲੇ ਪਏ ਨੇ ਕੈਂਸਰ ਦੇ, ਕੋਈ ਖਬਰ ਹੀ ਨਹੀਂ। ਮੋਚ ਆ ਜੇ ਨਾ, ਐਸ਼ਵਰਿਆ ਰਾਏ ਕੋ ਆਈ ਮੋਚ, ਤੇ ਇੱਥੇ ਲੋਕਾਂ ਦੀਆਂ ਲੱਤਾਂ ਟੁੱਟ ਜਾਂਦੀਆਂ ਨੇ, ਕੋਈ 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 ਖਬਰ ਨਹੀਂ ਬਣਦੀ, ਕੋਈ ਆਵਾਜ਼ ਨਹੀਂ ਉੱਠਦੀ, ਕੋਈ ਮੁੱਦਾ ਨਹੀਂ ਬਣਦਾ। ਅਸਲ 'ਚ ਚਾਰ ਕੈਟਾਗਰੀਆਂ ਸਮਾਜ ਦੇ ਵਿੱਚ ਅਮੀਰੀ ਪੱਖੋਂ, ਧਨ ਪੱਖੋਂ ਲੋਕਾਂ ਦੀਆਂ ਬਣਾਈਆਂ ਨੇ। ਉੱਪਰਲੇ ਨੂੰ ਬੰਦੇ ਤੇ ਹੇਠਲਿਆਂ ਨੂੰ ਤਾਂ ਮੇਰੇ ਖਿਆਲ ਨਾਲ ਅਮੀਰਾਂ ਦੇ ਘਰ 'ਚ ਰੱਖੇ ਪਾਲਤੂ ਜਾਨਵਰਾਂ ਨਾਲੋਂ ਵੀ ਥੱਲੇ ਸਮਝਿਆ ਜਾਂਦਾ ਹੈ। ਪਰ ਇਹਨਾਂ ਸਵਾਲਾਂ ਦੇ ਜਵਾਬ ਦਊਗਾ ਕੌਣ? ਕੀ ਭਗਵੰਤ ਮਾਨ ਸਾਹਿਬ ਦੇਣਗੇ? ਆਮ ਆਦਮੀ ਪਾਰਟੀ ਦੇਗੀ? ਕਿਸੇ ਨੇ ਨਹੀਂ ਦੇਣੇ। ਆਮ ਆਦਮੀ ਪਾਰਟੀ ਕਹਿੰਦੀ ਰਹੀ ਹੈ ਵੋਟਾਂ ਤੋਂ ਪਹਿਲਾਂ, ਸਵਾਲ ਪੁੱਛਿਆ ਕਰੋ ਹਕੂਮਤਾਂ ਨੂੰ, ਸਰਕਾਰਾਂ ਨੂੰ, ਰਾਜ ਕਰਨ ਵਾਲਿਆਂ ਨੂੰ, ਸਵਾਲ ਕਿਉਂ ਨਹੀਂ ਕਰਦੇ ਲੋਕ, ਸਵਾਲ ਕਰਨੇ ਚਾਹੀਦੇ ਨੇ, ਆਮ ਆਦਮੀ ਪਾਰਟੀ ਕਹਿੰਦੀ ਰਹੀ ਹੈ। ਅੱਜ ਸਵਾਲ ਕਰਨ ਵਾਲਿਆਂ ਤੇ ਸਭ ਤੋਂ ਵੱਧ ਤਕਲੀਫ ਆਮ ਆਦਮੀ ਪਾਰਟੀ ਨੂੰ ਹੋ ਰਹੀ ਹੈ ਪੰਜਾਬ 'ਚ। ਹੁੰਦੀ ਦੂਜਿਆਂ ਨੂੰ ਵੀ ਹੈ, ਦੂਜਿਆਂ ਦਾ ਪੰਜਾਬ 'ਚ ਸਰਕਾਰ ਨਹੀਂ ਨਾ ਹੈਗੀ ਅਜੇ। ਜੇਕਰ ਕੇਂਦਰ ਸਰਕਾਰ ਤੇ ਕੋਈ ਸਵਾਲ ਕਰੇ ਤੇ ਫਿਰ ਫਿਰ ਈਡੀ ਚੜ੍ਹਦੀ ਹੈ, ਫਿਰ ਸੀਬੀਆਈ ਚੜ੍ਹਦੀ ਹੈ, ਕਿਉਂਕਿ ਉਹਨਾਂ ਦੇ ਕੰਟਰੋਲ 'ਚ ਉਹ ਨੇ। ਜੇ ਪੰਜਾਬ 'ਚ ਕੋਈ ਪੰਜਾਬ ਹਕੂਮਤ ਨੂੰ ਸਵਾਲ ਕਰੇ ਫਿਰ ਪੰਜਾਬ ਪੁਲਿਸ ਚੜ੍ਹਦੀ ਹੈ, ਕਿਉਂਕਿ ਪੰਜਾਬ 'ਚ ਉਹਨੂੰ ਹੁਕਮ ਹੁੰਦੇ ਨੇ। ਦੇਖੋ, ਇਹ ਗੱਲਾਂ ਸਮਝਣ ਵਾਲੀਆਂ ਨੇ, ਸੋਚਣ ਵਾਲੀਆਂ ਨੇ, ਔਰ ਇਹ ਉਦੋਂ ਰੁਕਣਗੀਆਂ ਜਦੋਂ ਆਮ ਲੋਕਾਂ ਦੀ ਚੇਤਨਾ ਤੇ ਸਮਝ ਦਾ ਪੱਧਰ ਉੱਪਰ ਹੁੰਦਾ। ਉਦੋਂ ਤੱਕ ਯਾਰ ਇੱਥੇ ਸਭ ਕੁਝ ਚੱਲਣਾ, ਜਿਵੇਂ ਮਰਜ਼ੀ ਤੇ ਜਿੱਦਾਂ ਮਰਜ਼ੀ ਸਭ ਕੁਝ ਚੱਲਦਾ ਰਹਿਣਾ। ਆਮ ਲੋਕ ਜਦੋਂ ਇਹਨਾਂ ਦੀ ਸਮਝ ਸੋਚ ਦਾ ਪੱਧਰ ਉੱਪਰ ਉੱਠੇਗਾ, ਜਦ ਇਹ ਸੋਚਣ ਲੱਗਣਗੇ ਵੀ ਯਾਰ ਚੱਕਰ ਕੀ ਹੈ, ਇਹ ਜਿਨ੍ਹਾਂ ਦੀਆਂ ਦਸ ਦਸ ਪੀੜ੍ਹੀਆਂ ਨੇ ਕਦੇ ਕੋਈ ਕੰਮ ਨਹੀਂ ਕੀਤਾ, ਕੋਈ ਕਿਰਤ ਨਹੀਂ ਕੀਤੀ, ਇਹ ਤਾਂ ਜ਼ਿੰਦਗੀ ਦੇ ਸਾਰੇ ਨਜ਼ਾਰੇ ਲੈਂਦੇ ਨੇ, ਬੁੱਲੇ ਲੁੱਟਦੇ ਨੇ, ਤੇ ਸਾਡੇ ਜਿਨ੍ਹਾਂ ਦੇ ਪਿਓ ਦਾਦੇ ਦਿਨ ਰਾਤ ਕੰਮ ਕਰਦੇ ਰਹੇ, ਔਰਤਾਂ ਸਮੇਤ ਬੱਚਿਆਂ ਸਮੇਤ, ਸਾਡੀ ਜ਼ਿੰਦਗੀ 'ਚ ਦੁੱਖ, ਭੁੱਖ, ਗਰੀਬੀ, ਕੰਗਾਲੀ ਤੇ ਕਰਜ਼ੇ ਕਿਉਂ ਨੇ? ਜਦੋਂ ਲੋਕ ਐ ਸੋਚਣ ਲੱਗ ਪਏ ਨਾ, ਜਦੋਂ ਲੋਕ ਐ ਸੋਚਣ ਲੱਗ ਪਏ ਵੀ ਮਾੜੀ ਕਿਸਮਤ ਨਹੀਂ, ਮਾੜਾ ਸਿਸਟਮ ਹੁੰਦਾ ਤੇ ਅਸੀਂ ਸਿਸਟਮ ਬਦਲਣਾ ਹੈ, ਉਦੋਂ ਸਭ ਕੁਝ ਠੀਕ ਹੋ ਜਾਣਾ। ਗੱਲ ਲੋਕਾਂ ਦੀ ਸੋਚਣੀ ਨਾਲ ਜੁੜੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।